ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਵਿੱਚ ਜਿਹੜੀ ਖਬਰ ਹੈ ਨਾ, ਉਹ ਇਹ ਹੈ ਕਿ ਜਿਹੜੀਆਂ ਇਨਫੋਰਮੇਸ਼ਨ ਟੈਕਨੋਲੋਜੀ ਦੀਆਂ ਜਿਹੜੀਆਂ ਫਰਮਾਂ ਨੇ, ਉਹਨਾਂ ਨੇ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਲੋਕਾਂ ਨੂੰ ਉਹ ਨਵੀਆਂ ਨੌਕਰੀਆਂ ਦਿੰਦੇ ਰਹੇ ਹੈ ਪਿਛਲਿਆਂ ਸਾਲਾਂ ਦੇ ਵਿੱਚ, ਉਹਦੇ 'ਚ ਤੀਹ ਪਰਸੈਂਟ ਦੀ ਗਿਰਾਵਟ ਆਈ ਹੈ ਐਂਟਰੀ ਪੱਧਰ ਦੇ ਉੱਤੇ ਜਦੋਂ ਲੈਂਦੇ ਹੈ। ਜਿਹੜੀ ਇੱਕ ਕੰਪਨੀ ਹੈ ਇਨਫੋਸਿਸ, ਜਿਹਦੇ ਜਿਹੜੇ ਮਾਲਕਾਂ ਚੋਂ ਇੱਕ ਨੇ ਕਿਹਾ ਸੀ ਵੀ ਸੱਤਰ ਘੰਟੇ ਕੰਮ ਕਰਨਾ ਚਾਹੀਦਾ ਹੈ, ਉਸ ਨੇ ਕਿਹਾ ਵੀ ਉਹਨਾਂ ਦੇ ਜਿਹੜਾ ਫਰੈਸ਼ਰ ਬੈਚ ਹੈ ਉਹਦਾ ਜਿਹੜੇ ਪਹਿਲਾਂ ਹੀ ਬੈਂਚ ਤੇ ਲੋਕ ਬੈਠੇ, ਜਿਹੜੀ ਜਿਹੜੀ ਪਿਛਲੇ ਸਾਲ ਉਹਨਾਂ ਨੇ ਜਿਹੜੇ ਲੋਕ ਰੱਖੇ ਸੀ, ਉਹਨਾਂ ਚੋਂ ਕਾਫੀ ਸਾਰੇ ਅਜਿਹੇ ਹੈ ਜਿਨ੍ਹਾਂ ਕੋਲ ਕੰਮ ਕੋਈ ਨਹੀਂ, ਉਹਨਾਂ ਨੂੰ ਬੈਂਚ ਤੇ ਬਿਠਾਇਆ ਹੋਇਆ ਹੈ ਤੇ ਉਹਨਾਂ ਨੂੰ ਵੀ ਉਹ ਕੰਮ ਨਹੀਂ ਦੇ ਸਕ ਰਹੇ ਤੇ ਇਸ ਲਈ ਨਵੀਆਂ ਨੌਕਰੀਆਂ ਨਹੀਂ ਆ ਰਹੀਆਂ। ਜਿਹੜੀ ਇੱਕ ਹੋਰ ਕੰਪਨੀ ਹੈ ਵਿਪਰੋ ਦੀ ਭਾਰਤ ਦੇ ਵਿੱਚ, ਉਸ ਨੇ ਵੀ ਕਿਹਾ ਵੀ ਅਸੀਂ ਜਿਹੜੀਆਂ ਪਹਿਲਾਂ ਲੋਕਾਂ ਨੂੰ ਆਫਰ ਦੇ ਚੁੱਕੇ ਹਾਂ ਨੌਕਰੀ ਦੀ, ਉਸੇ ਨੂੰ ਪੂਰਾ ਕਰ ਦਈਏ ਤਾਂ ਬੜੀ ਗਨੀਮਤ ਹੋਊਗੀ। ਇਸੇ ਤਰ੍ਹਾਂ ਨਾਲ ਜਿਹੜੀਆਂ ਚਾਰ I T ਦੀਆਂ ਫਰਮਾਂ ਨੇ, ਉਹਨਾਂ ਨੇ ਆਪਣੀ ਜਿਹੜੀ ਵਰਕ ਫੋਰਸ ਹੈ, ਆਪਣੇ ਜਿਹੜੇ ਕਾਮੇ ਨੇ, ਮਜ਼ਦੂਰ EMPLOYEES ਨੇ, ਉਹਨਾਂ ਦੇ ਵਿੱਚ ਅਠੱਤੀ ਹਜ਼ਾਰ ਨੌ ਸੌ ਪੰਜਾਹ ਲੋਕਾਂ ਨੂੰ ਨੌਕਰੀ ਤੋਂ ਕੱਢਿਆ ਹੈਗਾ ਪਹਿਲੇ ਜਿਹੜਾ ਦੋ ਹਜ਼ਾਰ ਚੌਵੀ ਦਾ ਜਿਹੜਾ ਪਹਿਲਾ ਅੱਧ ਹੈ ਉਹਦੇ ਵਿੱਚ ਵਿੱਚ। ਤੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਹੈ ਪੰਜ I T ਕੰਪਨੀਆਂ ਨੇ ਜਿਹੜਾ ਹੈ ਉਣਹੱਤਰ ਪਰਸੈਂਟ ਉਹ ਕੀਤਾ ਸੀਗਾ ਤੇ ਉਹਦੇ 'ਚ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਹੈ ਡਿਮਾਂਡ ਹੈ ਉਹ ਘਟੀ ਹੈ। ਸੋ ਇਸ ਕਰਕੇ ਜਿਹੜੀਆਂ ਹਾਈ ਫਾਈ ਨੌਕਰੀਆਂ ਦੀ ਉਮੀਦ ਦੇ ਵਿੱਚ ਸਾਡੇ ਬੱਚੇ ਇੰਜੀਨੀਅਰਿੰਗ ਤੇ ਬਾਕੀ ਵੱਡੇ ਵੱਡੇ ਕੋਰਸ ਕਰਦੇ ਹੈ, ਉਹ ਜਿਹੜੀਆਂ ਨੇ ਉਹਨਾਂ ਦੇ ਪੱਲੇ ਨਿਰਾਸ਼ਾ ਪੈ ਰਹੀ ਹੈ ਤੇ ਸਾਡੇ ਦੇਸ਼ ਲਈ ਇਹ ਬੜੀ ਚਿੰਤਾ ਦੀ ਗੱਲ ਹੈ, ਸਾਡੀ ਜਿਹੜੀ ਨੌਜਵਾਨੀ ਹੈ ਉਹਦੇ ਵਾਸਤੇ ਚਿੰਤਾ ਦੀ ਗੱਲ ਹੈ ਤੇ ਸੋਚਣ ਵਿਚਾਰਨ ਦੀ ਲੋੜ ਹੈ ਕਿ ਰੁਜ਼ਗਾਰ ਮੁਖੀ ਕਿਵੇਂ ਤਰੱਕੀ ਹੋਵੇ, ਜਿਹੜੀ ਕਿ ਸਾਡੇ ਦੇਸ਼ ਦੇ ਹਾਕਮਾਂ ਦਾ ਕੋਈ ਵਿਸ਼ਾ ਨਹੀਂ ਹੈ। ਤੇ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਇਹ ਵੀ ਇਹ ਜਿਹੜੀ ਹੈ ਆਕਸਫੈਮ ਦੀ ਰਿਪੋਰਟ ਹੈ, ਉਹਦੇ 'ਚ ਕਿਹਾ ਵੀ ਦੋ ਹਜ਼ਾਰ ਚੌਵੀ 'ਚ ਜਿਹੜੇ ਅਰਬਪਤੀ ਨੇ ਦੁਨੀਆ ਭਰ ਦੇ, ਉਹਨਾਂ ਦੀ ਜਿਹੜੀ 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 ਉਹਨਾਂ ਦੀ ਜਾਇਦਾਦ ਹੈ ਉਹ ਦੋ ਟ੍ਰਿਲੀਅਨ ਡਾਲਰ ਵੱਧ ਜਾਣੀ ਹੈ। ਪੰਜਾਬ ਜਿਹੜਾ ਭਾਰਤ ਹੈ ਉਹਦੀ ਹਾਲੇ ਤਿੰਨ ਟ੍ਰਿਲੀਅਨ ਡਾਲਰ ਹੈ ਤੇ ਪੰਜ ਟ੍ਰਿਲੀਅਨ ਕਰਨ ਦੇ ਮੋਦੀ ਕਿੱਤੇ ਦੇ ਫੜਿਆ ਮਾਰ ਰਹੇ ਹੈ। ਅਜੇ ਸਾਰੇ ਮੁਲਕ ਦੀ ਆਮਦਨ ਤੇ ਪੰਜ ਟ੍ਰਿਲੀਅਨ ਡਾਲਰ ਨਹੀਂ ਹੋਈ। ਜਿਹੜੇ ਕੁਛ ਗਿਣਤੀ ਦੇ ਜਿਹੜੇ ਬੰਦੇ ਹੈ ਉਹਨਾਂ ਦੀ ਜਿਹੜੀ ਜਾਇਦਾਦ ਹੈ ਉਹ ਦੋ ਟ੍ਰਿਲੀਅਨ ਡਾਲਰ ਵੱਧ ਗਈ ਤੇ ਜਾਣੀ ਉਹਨਾਂ ਦਾ ਜਿਹੜਾ ਰੋਜ਼ ਦੀ ਜਿਹੜੀ ਵਾਧਾ ਹੈਗਾ ਉਹ ਹੈਗਾ ਪੰਜ ਪੁਆਇੰਟ ਸੱਤ ਅਰਬ ਡਾਲਰ ਇੱਕ ਦਿਨ ਦੇ ਵਿੱਚ। ਜਿਹੜੇ ਸਿਰਫ ਅਰਬਪਤੀ ਹੈ ਉਹਨਾਂ ਦੀ ਜਿਹੜੀ ਜਾਇਦਾਦ ਹੈ ਉਹ ਪੰਜ ਪੁਆਇੰਟ ਸੱਤ ਅਰਬ ਡਾਲਰ, ਜਾਣੀ ਕਿ ਪੰਜ ਸੌ ਸੱਤਰ ਕਰੋੜ ਡਾਲਰ ਰੋਜ਼ ਉਹਨਾਂ ਦੇ ਵੱਧ ਰਹੇ ਹੈ। ਐਂ ਸਮਝ ਲਓ ਤੁਸੀਂ, ਇੱਥੇ ਬੰਦਿਆਂ ਨੂੰ ਪੰਜ ਸੌ ਰੁਪਏ ਦਿਹਾੜੀ ਨਹੀਂ ਮਿਲ ਰਹੀ ਤੇ ਇੱਕ ਪਾਸੇ ਇਹ ਚੀਜ਼ ਹੈ, ਇੰਨੀ ਵੱਡੀ ਅਸਮਾਨਤਾ ਜਿਹੜੀ ਹੈ ਉਹ ਬਣ ਰਹੀ ਹੈ। ਉਹਨਾਂ ਦਾ ਇਹ ਵੀ ਹੈ ਵੀ ਆਉਣ ਵਾਲੇ ਇੱਕ ਦਹਾਕੇ ਦੇ ਵਿੱਚ ਵਿੱਚ ਪੰਜ ਬੰਦੇ ਜਿਹੜੇ ਹੈ, ਹੁਣ ਤੱਕ ਤਾਂ ਬਿਲੀਨੀਅਰ ਜਾਣੀ ਕਿ ਅਰਬਪਤੀ ਜਿਹੜੇ ਹੈ, ਉਹ ਜਿਹੜੇ ਖਰਬਾਂ ਦੇ ਵੀ ਦਸ ਖਰਬਪਤੀ, ਜਿਹੜੇ ਦਸ ਖਰਬਾਂ ਦੇ ਬਰਾਬਰ ਡਾਲਰਾਂ ਦੇ ਵਿੱਚ ਜਿਹੜੇ ਬੰਦੇ ਹੋਣੇ ਆ, ਉਹਨਾਂ ਦੀ ਗਿਣਤੀ ਪੰਜ ਹੋ ਜਾਣੀ ਹੈ ਆਉਣ ਵਾਲੇ ਕੁਝ ਸਮੇਂ ਦੇ ਵਿੱਚ। ਜਾਣੀ ਜਦ ਕਿ ਸਾਢੇ ਤਿੰਨ ਅਰਬ ਲੋਕ, ਜਾਣੀ ਕਿ ਤਿੰਨ ਸੌ ਪੰਜਾਹ ਕਰੋੜ ਲੋਕ ਦੁਨੀਆ ਦੇ, ਉਹ ਜਿਹੜੀ ਗਰੀਬੀ ਹੈ ਉਹਦੇ ਤੋਂ ਵੀ ਥੱਲੇ ਰਹਿ ਰਹੇ ਹੋਣਗੇ ਤੇ ਉਹਨਾਂ ਦੀ ਜਿਹੜੀ ਉਹ ਉਹ ਦੋ ਡੰਗ ਦੀ ਰੋਟੀ ਨੂੰ ਤਰਸ ਰਹੇ ਹੋਣਗੇ, ਜਦ ਕਿ ਇੱਕ ਅਮੀਰ ਇੰਨੇ ਪਾਸੇ ਜਾ ਰਹੇ ਹੋਣਗੇ। ਸੋ ਵੈਸੇ ਵੀ ਇੱਕ ਤੁਹਾਡੇ ਨਾਲ ਉਂਝ ਜਾਣਕਾਰੀ ਸਾਂਝੀ ਕਰ ਦਈਏ ਵੀ ਜਦੋਂ ਯੂਨੀਫਾਰਮ ਸਿਵਲ ਕੋਡ ਦੀ ਗੱਲ ਆਉਂਦੀ ਹੈ ਤਾਂ ਬੀਜੇਪੀ ਤੇ ਉਹਨਾਂ ਦੇ ਆਗੂ ਸਮੇਤ ਮੋਦੀ ਜੀ ਦੇ ਕਹਿੰਦੇ ਆ ਕਿ ਭਾਰਤੀ ਸੰਵਿਧਾਨ ਦੀ ਜਿਹੜੀ ਧਾਰਾ ਚੁਤਾਲੀ ਹੈ ਉਹਦੇ 'ਚ ਲਿਖਿਆ ਹੋਇਆ ਹੈ, ਜਦ ਕਿ ਧਾਰਾ ਜਿਹੜੀ ਅਠੱਤੀ ਹੈ ਉਹਦੇ 'ਚ ਲਿਖਿਆ ਹੋਇਆ ਵੀ ਅਮੀਰੀ ਗਰੀਬੀ ਦਾ ਪਾੜਾ ਘਟਾਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ ਤੇ ਇਹ ਵੱਧ ਰਿਹਾ ਦੁਨੀਆ 'ਚ ਵੀ ਤੇ ਭਾਰਤ ਵਿੱਚ ਵੀ। ਉਹਦੇ ਤੇ ਕਾਨੂੰਨ ਕਿਉਂ ਨਹੀਂ ਲੈ ਕੇ ਆਉਂਦੇ ਵੀ ਯੂਨੀਫਾਰਮਿਟੀ ਹੋ ਜੇ? ਆਹ ਯੂਨੀਫਾਰਮ ਯੂਨੀਫਾਰਮਿਟੀ ਕਦੇ ਜਿਹੜੀ ਹੈ ਉਹ ਬਰਾਬਰਤਾ ਨਹੀਂ ਹੁੰਦੀ, ਇਕਸਾਰਤਾ ਨਹੀਂ ਹੁੰਦੀ। ਉਹ ਇਕਸਾਰਤਾ ਤਾਂ ਤਾਂ ਹੋਊ ਜੇ ਆਸ ਗੈਰ ਬਰਾਬਰੀ ਨੂੰ ਰੋਕਿਆ ਜਾਊਗਾ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਹਮਾਸ ਨੇ ਇਜ਼ਰਾਈਲ ਦੇ ਕੁਝ ਲੋਕ ਜਿਹੜੇ ਹੈ ਢਾਈ ਸੌ ਦੇ ਕਰੀਬ ਬੰਦੀ ਬਣਾਏ ਸੀ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ। ਪਿੱਛੇ ਜੇ ਉਹਨਾਂ ਦਾ ਇੱਕ ਜੰਗਬੰਦੀ ਦਾ ਸਮਝੌਤਾ ਹੋਇਆ ਸੀ, ਉਹਦੀ ਜਿਹੜੀ ਪਹਿਲੀ ਫੇਜ਼ ਹੈ ਖਤਮ ਹੋਣ ਵਾਲੀ ਹੈ ਕੁਝ ਦਿਨਾਂ 'ਚ, ਤੇ ਉਹਨਾਂ ਨੇ ਕਾਫੀ ਸਾਰੇ ਜਿਹੜੇ ਬੰਧਕ ਹੈ ਉਹ ਛੱਡੇ ਹੈ। ਜਿਹੜੇ ਅੱਡ ਅੱਡ ਛੱਡੇ ਹੈ ਉਹ ਜਦੋਂ ਬਾਹਰ ਉੱਧਰ ਅਮਰੀਕਾ ਇਜ਼ਰਾਈਲ 'ਚ ਜਾਂਦੇ ਆ ਤਾਂ ਉਹਨਾਂ 'ਚੋਂ ਬਹੁਤਿਆਂ ਦੇ ਤਜਰਬੇ ਠੀਕ ਨੇ ਵੀ ਸਾਨੂੰ ਉਹਨਾਂ ਨੇ ਬੜਾ ਸੁੱਖ ਸ਼ਾਂਤੀ 'ਚ ਰੱਖਿਆ। ਹਾਲਾਂਕਿ ਉੱਥੇ ਥਾਂ ਹਰ ਥਾਂ ਬੰਬਾਂ ਨਾਲ ਭਰਿਆ ਪਿਆ ਸੀ। ਮੈਂ ਅਸੀਂ ਤਾਂ ਕਈ ਵਾਰੀ ਹੈਰਾਨ ਹੁੰਦੇ ਹਾਂ ਵੀ ਉਹ ਹਮਾਸ ਵਾਲੇ ਆਪ ਕਿਵੇਂ ਬਚੇ ਤੇ ਇਹਨਾਂ ਨੂੰ ਕਿਵੇਂ ਬਚਾ ਕੇ ਰੱਖਿਆ, ਇਹ ਵੀ ਬੜੀ ਵੱਡੀ ਗੱਲ ਹੈ। ਜਦ ਕਿ ਇਜ਼ਰਾਈਲ ਨੇ ਉਹ ਬੰਬਾਂ ਨਾਲ ਛਾਣਤੀ ਸੀ ਧਰਤੀ। ਖੈਰ, ਹੁਣ ਜਿਹੜੇ ਤਿੰਨ ਚਾਰ ਦਿਨ ਪਹਿਲਾਂ ਜਿਹੜੇ ਤਿੰਨ ਬੰਦੇ ਛੱਡੇ ਆ ਇਜ਼ਰਾਈਲ ਨੇ, ਉਹਨਾਂ ਚੋਂ ਇੱਕ ਬੰਦਾ ਜਿਹੜਾ ਓਮਰ ਸ਼ੇਮ ਟੌਬ ਉਹਦਾ ਨਾਂ ਹੈ, ਉਹ ਜਦੋਂ ਉਸ ਨੂੰ ਤਿੰਨ ਜਣਿਆਂ ਨੂੰ ਰੈੱਡ ਕਰਾਸ ਦੇ ਹਵਾਲੇ ਕੀਤਾ, ਜਿਹੜੇ ਹਮਾਸ ਦੇ ਹਥਿਆਰਬੰਦ ਬੰਦੇ ਸੀਗੇ ਦੋ ਗਾਰਡ, ਤਾਂ ਇਹ ਬੰਦੇ ਨੇ ਜਾ ਕੇ ਉਹਨੂੰ ਪਿੱਛੋਂ ਸਿਰ ਤੋਂ ਫੜਿਆ ਤੇ ਉਹਦੇ ਇੱਥੇ ਚੁੰਮੀ ਦਿੱਤੀ ਤੇ ਉਹਦਾ ਧੰਨਵਾਦ ਕੀਤਾ ਤੇ ਖੁਸ਼ੀ ਨਾਲ ਹੱਥ ਲਹਿਰਾਏ। ਉਧਰ ਇਜ਼ਰਾਈਲ ਦੇ ਵਿੱਚ ਉਹਦੀ ਦਾਦੀ ਤੇ ਉਹਦੇ ਪਿਓ ਨੇ ਇੱਕ ਉੱਥੋਂ ਦਾ ਚੈਨਲ ਹੈ ਚੈਨਲ ਨੰਬਰ ਬਾਰਾਂ, ਉਸ ਨੂੰ ਇੰਟਰਵਿਊ ਦੇ ਵਿੱਚ ਕਿਹਾ ਵੀ ਸਾਡਾ ਇਹ ਮੁੰਡਾ ਹੈ ਜਿਹੜਾ ਇਹ ਪਹਿਲੇ ਦਿਨ ਤੋਂ ਜੌਲੀ ਹੈ, ਹਾਲਾਂਕਿ ਪੰਜ ਸੌ ਪੰਜ ਦਿਨਾਂ ਬਾਅਦ ਇਹ ਉਹਨਾਂ ਦੀ ਉਹਦੇ ਚੋਂ ਰਿਹਾ ਹੋ ਰਿਹਾ ਪਕੜ ਦੇ ਵਿੱਚੋਂ, ਤੇ ਇਹ ਅੱਜ ਵੀ ਓਨਾ ਹੀ ਖੁਸ਼ ਹੈ ਜਿੰਨਾ ਉਹ ਸੀ। ਠੀਕ ਹੈ, ਥੋੜ੍ਹਾ ਕਮਜ਼ੋਰ ਹੋਇਆ ਲੱਗਦਾ ਪਰ ਇਹ ਖੁਸ਼ ਹੈ। ਕਹਿਣ ਦਾ ਭਾਵ ਵੀ ਜਿਹੜਾ ਇੱਕ ਉਹਨਾਂ ਦੇ ਬਾਰੇ 'ਚ ਇਹ ਬਣਾਇਆ ਜਾਂਦਾ ਵੀ ਉਹ ਪਤਾ ਨਹੀਂ ਕਿੱਡੀ ਖੂੰਖਾਰ ਜਥੇਬੰਦੀ ਹੈ, ਕਈ ਗੱਲਾਂ ਨਾਲ ਅਸੀਂ ਵੀ ਹੋ ਸਕਦਾ ਸਹਿਮਤ ਨਾ ਹੋਈਏ, ਪਰ ਜਿੱਥੇ ਤੱਕ ਇਹ ਜਿਹੜੇ ਬੰਦੇ ਬੰਦੀ ਬਣਾਏ ਹੋਏ ਹੈ ਇਹਨਾਂ ਨੂੰ ਉਹਨਾਂ ਨੇ ਇਨਸਾਨਾਂ ਵਾਲਾ ਵਰਤਾਓ ਕੀਤਾ, ਇਹ ਇੱਕ ਚੰਗੀ ਇੱਕ ਗੱਲ ਹੈਗੀ ਹੈ ਇੰਨੀ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਅੱਜ ਆਰ ਐਮ ਪੀ ਆਈ ਤੇ ਐਮ ਸੀ ਪੀ I U ਦੋ ਖੱਬੀਆਂ ਪਾਰਟੀਆਂ ਦੀ ਜਿਹੜੀ ਕਮਿਊਨਿਸਟ ਕੋਆਰਡੀਨੇਸ਼ਨ ਕਮੇਟੀ ਹੈ ਉਹਦੇ ਵੱਲੋਂ ਜਲੰਧਰ ਦੇ ਪੁੱਡਾ ਗਰਾਊਂਡ ਦੇ ਵਿੱਚ ਜਿਹੜਾ ਡੀਸੀ ਦਫ਼ਤਰ ਦੇ ਸਾਹਮਣੇ ਹੈ ਉੱਥੇ ਇੱਕ ਬਹੁਤ ਵੱਡੀ ਰੈਲੀ ਹੋ ਰਹੀ ਹੈ। ਇਹ ਰੈਲੀ ਜਿਹੜੀ ਹੈ ਕਾਰਪੋਰੇਟਰੀ ਲੁੱਟ ਤੇ ਫਿਰਕੂ ਫਾਸ਼ੀਵਾਦ ਨੂੰ ਭਾਂਜ ਦੇਣ ਲਈ ਹੈ ਤੇ ਇਸ ਰੈਲੀ ਦਾ ਥੀਮ ਹੈ ਪੰਜਾਬ ਬਚਾਓ, ਸੰਵਿਧਾਨ ਬਚਾਓ ਤੇ ਦੇਸ਼ ਬਚਾਓ ਰੈਲੀ ਹੈ। ਸੋ ਇਹਦਾ ਇਹ ਹੈ ਤੇ ਅਸੀਂ ਸਮਝਦੇ ਹਾਂ ਵੀ ਜਿਹੜੇ ਅੱਜ ਜੋ ਜਿੱਧਰ ਨੂੰ ਦੁਨੀਆ ਤੁਰੀ ਹੋਈ ਹੈ, ਜਿੱਧਰ ਨੂੰ ਦੇਸ਼ ਤੁਰਿਆ ਹੋਇਆ ਹੈ, ਇਹਦੇ 'ਚ ਕਾਰਪੋਰੇਟਾਂ ਨੂੰ ਨੱਕ ਨੱਥ ਪਾਉਣ ਦੇ ਲਈ ਤੇ ਜਿਹੜੇ ਫਿਰਕੂ ਪ੍ਰਸਤੀ ਦਾ ਜਿਹੜਾ ਦੌਰ ਚੱਲਿਆ ਹੋਇਆ ਇਸ ਨੂੰ ਰੋਕਣ ਦੇ ਲਈ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਨਵੀਂ ਰਾਜਨੀਤਿਕ ਖੱਬੇ ਪੱਖੀ ਰਾਜਨੀਤਿਕ ਚੇਤਨਾ ਦੇਣ ਦੇ ਲਈ ਇਹ ਰੈਲੀ ਇੱਕ ਮੀਲ ਪੱਥਰ ਸਾਬਤ ਹੋਊਗਾ। ਅਸੀਂ ਦੇਖਦੇ ਹਾਂ ਕਿ ਅੱਜ ਰੈਲੀ ਕੈਸੀ ਹੁੰਦੀ ਹੈ ਤੇ ਲੋਕਾਂ 'ਚ, ਪੰਜਾਬ ਦੇ ਲੋਕਾਂ 'ਚ ਕੀ ਸੁਨੇਹਾ ਲੈ ਕੇ ਜਾਂਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।